ਜੀ ਵੀਰ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਗੁਰਮੇਜ ਸਿੰਘ ਹੈ ਜੀ।
ਕਿਹੜਾ ਪਿੰਡ ਜੀ?
ਮੇਰਾ ਪਿੰਡ ਅਲਗੋ ਖੁਰਦ।
ਕੀ ਵੀਰ ਜੀ ਸਾਰਾ ਮਸਲਾ, ਜਿਹੜੇ ਮਸਲੇ ਤੋਂ ਇਕੱਠੇ ਹੋਏ ਜੀ ਅੱਜ?
ਮਸਲਾ ਇਹ ਆ ਕਿ ਇਹਨਾਂ ਦੇ ਜਾ ਕੇ ਵੇਖੋ ਜੀ, ਆ ਤੁਸੀਂ ਵੇਖ ਹੀ ਲਏ, ਵੀਡੀਓ ਬਣਾਓ ਵੇ, ਪਹਿਲਾਂ ਦੀਆਂ ਇਹਨਾਂ ਪੁੱਟ-ਪੁੱਟ ਘਰਾਂ 'ਚ ਲਾ ਲੀਆਂ ਨੇ ਤੇ ਦੂਜੇ ਬੰਨੇ ਸਾਡੇ ਘਰਾਂ ਲਈ ਕਿਸੇ ਦਾ ਸੋਚ ਨਹੀਂ। ਸਾਡੀਆਂ ਪਈਆਂ ਕੱਚੀਆਂ, ਅਸੀਂ ਤੇ ਜਦੋਂ ਬਾਰਿਸ਼ ਹੁੰਦੀ ਅਸੀਂ ਨੰਗੇ ਪੈਰੀ ਤੁਰੇ ਫਿਰਦੇ ਆ। ਇਹਨਾਂ ਦੀ ਤਿੰਨ ਤਿੰਨ ਵਾਰੀ ਇਹਨਾਂ ਪੁੱਟ ਕੇ ਤੇ ਜਿਹੜੀਆਂ ਪੁੱਟਦੇ ਉਹ ਘਰਾਂ 'ਚ ਲਾ ਲੈਂਦੇ ਆ ਤੇ ਨਵੀਆਂ ਹੋਰ ਪਾਸ ਕਰਾ ਲੈਂਦੇ ਨੇ। ਤੇ ਅਸੀਂ ਤਾਂ ਕਹਿੰਦੇ ਵੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਜਾਂ ਫਿਰ ਦੂਜੇ ਪਿੰਡ ਦਾ ਵੀ ਸੋਚਣਾ ਚਾਹੀਦਾ, ਜਾ ਕੇ ਦੂਜੇ ਪਿੰਡ ਵੱਲੇ ਵੇਖੋ ਵੀ ਉੱਧਰ ਕੀ ਗਲੀਆਂ ਨਾਲੀਆਂ ਦਾ ਬਣਿਆ।
ਪਹਿਲੀਆਂ ਟਾਈਲਾਂ ਕਿਹਨਾਂ ਨੇ ਪੁੱਟ ਕੇ ਘਰੇ ਲਵਾਈਆਂ?
ਪਹਿਲਿਆਂ ਇਹ ਹੈਗੇ ਨੇ ਇੱਥੇ ਪੰਜ ਚਾਰ ਘਰ ਨੇ ਜਿਹੜੇ ਕਿ ਆਪਦੇ ਹੀ ਉਹਨਾਂ ਇਹ ਜਿਵੇਂ ਜਹਾਜ਼ ਉਤਰਨਾ ਹੁੰਦਾ ਇਸ ਤਰ੍ਹਾਂ ਦੇ ਚੌਂਕ ਬਣਾਈ ਜਾਂਦੇ ਤੇ ਸਾਡੇ ਕੋਈ ਪੁੱਛਦਾ ਨਹੀਂ ਜਾ ਕੇ।
ਕੀ ਤੁਹਾਡੇ ਮਹੱਲੇ ਦੇ ਵਿੱਚ ਨਹੀਂ ਬਣਾਈਆਂ ਜੀ?
ਸਾਡੇ ਉੱਧਰ ਕਿਸੇ ਵਿਹੜੇ 'ਚ ਕੋਈ ਨਹੀਂ, ਇਹਨਾਂ ਕੱਚੇ ਰਾਹ ਉਤਰੇ ਹੀ ਜਾ ਕੇ ਵੇਖੋ ਵੀ ਕੀ ਬਣਿਆ ਉੱਥੇ। ਸਾਡਾ ਅਸੀਂ ਖੇਤੀ ਦੀ ਨਹੀਂ ਕੋਈ ਸਾਡੀ ਪਈ ਦੀ ਨਹੀਂ, ਦੋ ਦੋ ਤਿੰਨ ਤਿੰਨ ਵਾਰੀ ਇਹਨਾਂ ਇੱਟਾਂ ਖਾ ਲਈਆਂ ਤੇ ਸਾਨੂੰ ਕੋਈ ਦਿੱਤਾ ਲਿਆ ਨਹੀਂ ਗਿਆ।
ਕੀ ਮੰਗ ਕਰਦੇ ਤੁਸੀਂ?
ਅਸੀਂ ਮੰਗ ਇਹੋ ਕਾਰਵਾਈ ਦੀ ਕਰਦੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਤੇ ਸਾਰੇ ਪਿੰਡ ਦਾ ਵਿਕਾਸ ਹੋਣਾ ਚਾਹੀਦਾ। ਇਹ ਨਹੀਂ ਵੀ ਦੋ ਚਾਰ ਘਰ ਰਲ ਕੇ ਜਿਹੜਾ ਉਹਨੇ ਮੈਨੇਜਰ ਬਣ ਗਿਆ ਉਹ ਆਂਦਾ ਵੀ ਮੈਂ ਹੀ ਜੋ ਕੁਛ ਆਪਦੇ ਘਰ ਨੂੰ ਲਈ ਜਾਵਾਂ।
ਆ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਜੀ ਨਾਮ ਮੇਰਾ ਗੁਰਦੇਵ ਸਿੰਘ, ਪਿੰਡ ਅਲਗੋਂ ਖੁਰਦ। ਮੈਂ ਮੌਕੇ ਦਾ ਮਤਲਬ ਮੌਜੂਦਾ ਪੰਚਾਇਤ ਮੈਂਬਰ ਹਾਂ।
ਅੱਛਾ ਜੀ।
ਤੇ ਮੰਗ ਇਹ ਸਾਡੀ ਵੀ ਆ ਸੜਕ ਪਹਿਲਾਂ ਅੱਜ ਤੋਂ ਮੰਨ ਲਓ ਸਾਲ ਪਹਿਲਾਂ ਪਾਸ ਹੋਈ ਭੈਣੀ ਤੋਂ ਲੈ ਕੇ ਨਿੱਕੀ ਅਲਗੋਂ ਤੱਕ।
ਜੀ।
ਇਹਦੇ ਉੱਤੇ ਮੰਨ ਲਓ ਗੜਕਾ ਗੁੜਕਾ ਪੈ ਕੇ ਪਹਿਲਾਂ ਇਹ ਮੰਨ ਲਓ ਵੱਜੀ ਲੋਕ ਟਾਇਲ ਸਾਰੀ ਗਲੀ ਵੱਡੀ।
ਜੀ।
ਲੋਕ ਟਾਇਲ ਪੁੱਟ ਕੇ ਲਾ ਲਈ ਆ ਦੋਵਾਂ ਤਿੰਨਾਂ ਜਾਣਿਆਂ ਨੇ ਘਰਾਂ ਦੇ ਵਿੱਚ। ਤੇ ਦੁਬਾਰਾ ਫੇਰ ਮੁੜ ਕੇ ਆਂਦੇ ਵੀ ਸੜਕ ਵੱਜਣੀ, ਸੜਕ ਤੇ ਗੜਕਾ ਗੁੜਕਾ ਪਾ ਕੇ ਤੇ ਹੁਣ ਦੁਬਾਰਾ ਦੋਹਰੀ ਵਾਰ ਫੇਰ ਲੋਕ ਟਾਇਲ ਪਹਿਲੀ ਘਰਾਂ ਦੇ ਵਿੱਚ ਲੱਗੀ ਹੋਈ ਆ। ਦੁਬਾਰਾ ਫੇਰ ਨਵੀਂ ਟਾਇਲ ਲਿਆ ਕੇ ਤੇ ਫੇਰ ਓਡੀ ਚੌੜੀ ਤੇ ਓਡੀ ਵੱਡੀ ਗਲੀ ਵੱਜ ਜਾਂਦੇ ਆ, ਬੰਨੀ ਜਾਂਦੇ ਫੇਰ ਦੁਬਾਰਾ। ਤੇ ਉਹ ਜਦੋਂ ਸਾਡੇ ਪੁੱਛਿਆ ਵੀ ਇਹ ਚੱਕਰ ਕੀ, ਪਹਿਲੀ ਲੋਕ ਟਾਇਲ ਦਾ ਹਿਸਾਬ ਦਿਓ, ਸੋ ਹਿਸਾਬ ਇਹਨਾਂ ਨਾਂ ਨੂੰ ਦਿੰਦੇ ਹੋਏ ਤੇ ਨਵੀਂ ਟਾਇਲ ਲਿਆ ਕੇ ਫੇਰ ਦੁਬਾਰਾ ਇਹ ਲਾਉਂਦੇ ਆ। ਤੇ ਉਹ ਜਦੋਂ ਪੁੱਛੀਦਾ ਉਹ ਆਂਦੇ ਵੀ ਅਸੀਂ ਆਪਦੇ ਘਰੋਂ ਪੈਸਾ ਲਾ ਕੇ ਬਣਾਉਣੇ ਆ। ਤੇ ਬਾਅਦ ਵਿੱਚ ਜੋ ਵੀ ਗੱਲ ਜਿਹੜੀ ਬਾਅਦ ਵਿੱਚ ਮੰਨ ਲਓ ਵੀ ਸਾਨੂੰ ਇਹ ਪਾਸ ਕਰਾ ਕੇ ਜਿੱਦਾਂ ਵੀ ਪੈਸਾ ਲੈਣਾ ਸਰਕਾਰ ਤੋਂ ਲੈਣਾ ਵਾ। ਇਹ ਕੰਮ ਬਹੁਤ ਗਲਤ ਹੁੰਦਾ। ਮੰਨ ਲਓ ਕਿ ਇੱਕ ਬੰਨੇ ਦੇ ਪਿੰਡ ਦੇ ਬੰਨੇ ਇੱਕ ਵੀ ਕੋਈ ਗਲੀਆਂ ਕੱਚੀਆਂ ਪਈਆਂ ਨਹੀਂ ਬਣੀਆਂ ਕਿਸੇ ਬੰਨੇ ਵਿੱਚ, ਤੇ ਕਈਆਂ ਥਾਵਾਂ ਤੇ ਦੋ ਤਿੰਨ ਤਰ੍ਹਾਂ ਨਾਲ ਲੋਕ ਟਾਇਲ ਲਾ ਕੇ ਪੁੱਟੀ ਜਾਂਦੀ ਆ। ਇਹ ਮੰਨ ਲਓ ਜੋ ਵੀ ਬਣਦੀ ਕਾਰਵਾਈ ਹੋਣੀ ਚਾਹੀਦੀ ਆ ਵੀ ਇਹਦਾ ਹਿਸਾਬ ਕਿਤਾਬ ਸਾਰਾ ਵੀ ਇਹਨੂੰ
ਜਿਹੜੀ ਪਹਿਲੀ ਗਲੀ ਸੀ ਜੀ, ਬਿਲਕੁਲ ਸਹੀ ਸੀ ਕਿ ਜਾਂ ਬੈਠ ਗਈ ਸੀ?
ਨਾ ਨਾ, ਪਹਿਲੀ ਗਲੀ ਬਿਲਕੁਲ ਸਹੀ, ਨਵੀਂ ਲੋਕ ਟਾਇਲ ਆ, ਕੋਈ ਲੋਕ ਟਾਇਲ ਟੁੱਟੀ ਨਹੀਂ, ਕੋਈ ਕਿਤੋਂ ਬੈਠੀ ਨਹੀਂ ਆ। ਵਧੀਆ ਗਲੀ ਬਣੀ ਨੂੰ ਥੋੜਾ ਚਿਰ ਹੀ ਹੋਇਆ ਅਜੇ। ਮਤਲਬ ਕਈਆਂ ਗਲੀਆਂ, ਕਈ ਕੁਝ ਪਿੰਡ 'ਚ ਗਲੀਆਂ ਹੈਗੀਆਂ ਨੇ ਨਹੀਂ ਬਣੀਆਂ ਅਜੇ ਤੱਕ। ਆਪਣੇ ਮਗਰ ਵੇਲੋ ਆ ਵੀ ਅਜੇ ਤੱਕ ਪਿਆ ਕੱਚਾ ਪਿਆ ਮਗਰਲੇ ਬੰਨੇ ਵਾਲਾ, ਇਹ ਤੇ ਇੱਕ ਰਾਉਣ ਲੱਗੀ ਤੇ ਕਈਆਂ ਦੇ ਦੋ ਦੋ ਰਾਂ ਲਾ ਕੇ ਪੁੱਟੀ ਜਾਂਦੀ ਆ।
ਮੇਰਾ ਪਿੰਡ ਹੈਗਾ ਜੀ ਅਲਗੋਂ ਖੁਰਦ।
ਕੀ ਨਾਂ ਜੀ ਤੁਹਾਡਾ?
ਨਰਵੈਲ ਸਿੰਘ।
ਕੀ ਸਾਰਾ ਮਸਲਾ ਜੀ ਇਹ?
ਇਹ ਮਸਲਾ ਇਸ ਤਰ੍ਹਾਂ ਜੀ, ਇਹ ਸੜਕ ਜਿਹੜੀ ਸੀ ਨਾ ਜੀ, ਪਾਸ ਹੋਈ ਸੀ ਵੀ ਪੱਥਰ ਪੈ ਗਿਆ ਇਹ।
ਅੱਛਾ ਜੀ।
ਤੇ ਇਸ ਤੋਂ ਪਹਿਲਾਂ ਜਿਹੜੀ ਇੱਧਰ ਸੀ, ਇਹ ਲੋਕ ਟਾਇਲ ਲੱਗੀ ਸੀ।
ਜੀ।
ਨਵੀਂ ਲੱਗੀ ਲੋਕ ਟਾਇਲ ਪਿੱਛੇ ਜੇ ਕਾਂਗਰਸ ਸਰਕਾਰ ਦੀ।
ਜੀ।
ਉਹ ਮੁੜ ਕੇ ਰੌਲਾ ਪੈ ਗਿਆ ਵੀ ਸੜਕ ਪੱਕੀ ਬਣ ਜਾਣੀ ਜੀ। ਤੋ ਇਹਨਾਂ ਘਰਾਂ ਨੇ ਆਪਣੇ ਹਰਚੰਦ ਸਿੰਘ ਨੇ, ਨੋਕ ਸਿੰਘ ਨੇ, ਗੁਰਭੇਜ ਸਿੰਘ ਨੇ, ਗੁਰਜੰਟ ਸਿੰਘ ਨੇ, ਤੇ ਇਹਨਾਂ ਨੇ ਟਾਇਲ ਪੁੱਟ ਕੇ ਘਰੇ ਲਾ ਲਈ ਆਪਦੇ। ਤੇ ਮੁੜ ਕੇ ਕੀ ਹੋਇਆ ਵੀ ਪੱਥਰ ਪੈ ਗਿਆ ਤੇ ਹੁਣ ਫੇਰ ਤਾਂ ਲੋਕ ਟਾਇਲ ਲੱਗਣ ਡਈ ਜੀ। ਤੇ ਇਹਨਾਂ ਨੇ ਹੋਰ 2 ਮਹੀਨੇ 6 ਮਹੀਨਿਆਂ ਨੂੰ ਫੇਰ ਪੁੱਟ ਕੇ ਘਰ ਲਾ ਲੈਣੀ ਆ।
ਤੇ ਜਿਹੜਾ ਲੋਕਡਾਊਨ ਲਾਉਣ ਵਾਲਾ ਏ, ਉਹ ਆਂਦਾ ਜੀ ਮੈਂ ਤਾਂ ਪਹਿਲਾਂ ਕੋਲੋਂ ਪੈਸੇ ਲਾਉਣਾ ਏ ਤੇ ਫਿਰ ਪਾਸ ਕਰਾ ਕੇ ਪੈਸੇ ਲੈਣਾ ਏ। ਤੇ ਮੈਂ ਉਹਨੂੰ ਇੰਨਾ ਪੁੱਛਣਾ ਚਾਹੁੰਦਾ ਵੀ ਕੀ ਤੇਰੇ ਕੋਲ ਲਾਇਸੈਂਸ ਆ, ਪੈਸੇ ਲਾ ਕੇ ਪਾਸ ਕਰਾ ਕੇ ਤੂੰ ਫਿਰ ਪੁੱਟ ਕੇ ਘਰੇ ਲਵਾ ਦੇਣਾ ਜਾਂ ਲਾ ਲੈਣਾ? ਹਾਂਜੀ, ਇਹ ਹੁਣ ਜਿਹੜਾ ਇੰਨਾ ਘਪਲਾ ਹੋਣ ਡਿਆ ਜੀ, ਇਹ ਸਾਰੇ ਪਿੰਡ ਦੇ ਸਾਹਮਣੇ ਆ। ਹਾਂਜੀ, ਕੋਈ ਦੋ ਰਾਇਵਾਂ ਨਹੀਂ ਗੀਆਂ। ਐ ਉੱਤੇ ਬਹਿ ਕੇ ਐ ਲਾਉਣ ਡਿਆ ਵੀ ਜਿਵੇਂ ਆਪ ਪੈਸੇ ਲਾਉਣ ਡਏ ਆ। ਤੇ ਮੰਨ ਲਓ ਜਿਹੜੀ ਵੀ ਹੈਗੀ ਆ, ਜਾਂ 20 ਆ ਜਾਂ 30 ਹਜ਼ਾਰ ਟਾਇਲ ਆ, ਉਹ ਇਹਨਾਂ ਨੇ ਘਰਾਂ 'ਚ ਲਾ ਲਈ ਆ।
ਕੀ ਮੰਗ ਕਰਦੇ ਤੁਸੀਂ?
ਅਸੀਂ ਤਾਂ ਮੰਗ ਕਰਦੇ ਹਾਂ ਜੀ ਕੋਈ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ।
ਜਥੇਦਾਰ ਜੀ, ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਅਨੋਖ ਸਿੰਘ।
ਪਿੰਡ ਕਿਹੜਾ ਜੀ?
ਖੁਰਦ ਅਲਗੋਂ।
ਇਹ ਜੀ ਪਿੰਡ ਵਾਲਿਆਂ ਨੇ ਕੁਝ ਨੇ ਕਿਹਾ ਕਿ ਹਾਂ ਜੀ, ਇਹਨਾਂ ਨੇ ਗਲੀ ਦੀਆਂ ਟਾਈਲਾਂ ਪੁੱਟ ਕੇ ਆਪਣੇ ਘਰ ਲਾ ਲਈਆਂ, ਕੀ ਇਹ ਗੱਲ ਸੱਚੀ ਹੈ ਜੀ?
ਇਹ ਕੋਈ ਗੱਲ ਸੱਚੀ ਨਹੀਂ, ਅਸਾਂ ਆਪ ਲਾਈਆਂ ਨੇ ਤੇ ਸਾਡੇ ਘਰ ਵਿੱਚ ਵੀ ਲੱਗੀਆਂ, ਵੇਖ ਲਓ ਸਾਰੇ। ਉਹ ਥੋੜ੍ਹੀਆਂ ਜਿਹੀਆਂ ਹਵੇਲੀ 'ਚ ਲਾਈਆਂ ਨੇ, ਉਹ ਅਜੇ ਲਾਉਣ ਵਾਲੀਆਂ ਕੁਝ ਪਈਆਂ ਐ।
ਨਹੀਂ, ਇਹ ਗਲੀ ਦੀਆਂ ਸੀ ਜਾਂ ਤੁਸੀਂ ਆਪਣੀਆਂ ਲਾਈਆਂ?
ਨਹੀਂ ਜੀ, ਆਪਣੀਆਂ ਲਾਈਆਂ।
ਤੁਸੀਂ ਆਪਣੀਆਂ ਮੁੱਲ ਲੈ ਕੇ?
ਹਾਂਜੀ। ਤੇ ਇਹ ਵਿਰੋਧਤਾ ਕਰਕੇ ਤੇ ਇਹ ਨਾਲ ਰਹੇ ਸਾਡੇ ਦੋ ਘਰਾਂ ਦਾ ਲਾਉਣ।
ਮਤਲਬ ਤੁਸੀਂ ਗਲੀ ਵੱਲੋਂ ਕੋਈ ਵੀ ਟਾਈਲਾਂ ਨਹੀਂ ਚੁੱਕੀਆਂ?
ਨਾ ਜੀ ਨਾ, ਹਾਂ, ਕੋਈ ਨਹੀਂ ਲਾਈ।
ਠੀਕ ਹੈ ਜੀ।
ਹਾਂਜੀ।
ਇਹ ਸਾਰੇ ਦਾ ਮਸਲਾ ਇਦਾਂ ਜੀ, ਇਹ ਨਾ 4.5 ਸਾਲ ਪਹਿਲਾਂ ਨਾ ਮੰਨ ਲਓ ਇੱਥੇ ਸਾਡੇ ਟਾਇਲ ਲੱਗੀ ਹੋਈ ਸੀਗੀ ਤੇ ਇਹ ਭੈਣੀ ਆ ਪੰਚਾਇਤ ਚੋਂ ਪਤਾ ਨਹੀਂ ਕੀ ਪ੍ਰੋਜੈਕਟ ਪਾਸ ਸੀ ਪੋਰੇ ਵਗੈਰਾ ਦਾ, ਉਹਨਾਂ ਸਾਡੀ ਟਾਇਲ ਪੁੱਟਤੀ ਆ ਜੀ। ਪਹਿਲਾਂ ਅਸੀਂ ਕੰਮ ਕਰਾਇਆ ਹੋਇਆ ਸੀਗਾ, ਟਾਇਲ ਪੱਟਤੀ ਜੀ। ਉਹ ਟਾਇਲ ਪੱਟ ਕੇ ਮੈਂ ਉੱਥੇ ਸਾਈਡ ਤੇ ਲਾਤੀ। ਮੰਨ ਲਓ ਪਿੱਛੋਂ ਮਸ਼ੀਨ ਚੱਲਦੀ ਆ ਜੀ, ਕਿਸੇ ਨੇ ਹੱਥ ਨਹੀਂ ਲਾਇਆ, ਚਲੋ ਅਸੀਂ ਖਰਚੇ ਨਾਲ ਟਾਇਲ ਪੱਟ ਕੇ ਸਾਈਡ ਤੇ ਲਾਤੀ ਜੀ। ਚਲੋ 4.5 ਸਾਲ ਹੋ ਗਏ, ਉਹਦੀ ਸੁਣਵਾਈ ਕੋਈ ਨਹੀਂ। ਉੱਥੇ ਇੰਨਾ ਚਿੱਕੜ ਵੱਜਦਾ ਸੀ ਉਹ ਗਲੀ 'ਚ, ਇੰਨਾ ਉੱਥੇ ਲੋਕੀ ਨੇ ਖਰਾਬ ਤੇ ਲੋਕਾਂ ਦੀ ਪਿੰਡ ਦੇ ਮੁਤਾਬਕ ਲੋਕਾਂ ਨੇ ਮੰਗ ਕੀਤੀ ਵੀ ਇੱਥੇ ਚੱਲ ਟਾਇਲ ਮੰਨ ਲਓ ਨਵੀਂ ਲਾ ਦਿੱਤੀ ਜਾਵੇ, ਸਾਡਾ ਰਾਹ ਵਧੀਆ ਹੈ ਪਿੰਡ ਦਾ, ਫਿਰਨੀ ਵਧੀਆ ਬਣ ਜੇ ਜੀ। ਤੇ ਅਸੀਂ ਚਲੋ ਆਪਦੇ ਖਰਚੇ ਚੁੱਕ ਕੇ ਜੀ, ਆਪਦੇ ਹਿਸਾਬ ਮਤਲਬ ਪੈਸੇ ਕੋਲੋਂ ਲਾ ਕੇ ਟਾਇਲ ਲਾ ਕੇ ਰਸਤਾ ਬਣਾਇਆ ਜੀ। ਸਾਰੇ ਪਿੰਡ ਦਾ ਸਾਂਝਾ ਰਸਤਾ, ਨਾ ਕਿ ਮੇਰੇ ਘਰ ਨੂੰ ਪਰਸਨਲ ਰਸਤਾ ਜਾਂਦਾ ਉਹ, ਸਾਰੇ ਪਿੰਡ ਦੀ ਐਂਟਰੀ ਉੱਥੋਂ ਆ ਜੀ, ਉਹ ਰਸਤੇ ਤੋਂ। ਤੇ ਇਸ ਕਰਕੇ ਅਸੀਂ ਤਾਂ ਉਹ ਵਿਕਾਸ ਦਾ ਕੰਮ ਕਰਾਇਆ ਜੀ, ਜੋ ਮੁੱਖ ਮੰਤਰੀ ਭਗਵੰਤ ਮਾਨ ਜੀ ਕਹਿ ਰਹੇ ਪਿੰਡਾਂ ਦਾ ਵਿਕਾਸ ਕਰਾਓ, ਅਸੀਂ ਤਾਂ ਵਿਕਾਸ ਹੀ ਕਰਾਇਆ ਜੀ। ਤੇ ਚਲੋ ਜਿਹੜੇ ਕੋਈ ਇੱਕ ਦੋ ਜਣੇ ਕਹਿੰਦੇ ਆ ਜੀ, ਚਲੋ ਆਪਾਂ ਉਹਦੇ ਕੀ ਪਰ ਕੀ ਕਹਿ ਸਕਦੇ ਹਾਂ।
ਮਤਲਬ ਜਿਹੜਾ ਉਹਨਾਂ ਨੇ ਇਲਜ਼ਾਮ ਲਾਇਆ ਕਿ ਲੋਕਾਂ ਨੂੰ ਟਾਈਲਾਂ ਚੁਕਾ ਦਿੱਤੀਆਂ, ਲੋਕਾਂ ਨੇ ਆਪਣੇ ਘਰਾਂ ਲਾ ਲਿੱਤੀਆਂ ਗਈਆਂ, ਉਹਦਾ ਕੀ ਬਾਰੇ ਜੀ?
ਉਹ ਜੀ ਬੇਬੁਨਿਆਦ ਹੈ ਜੀ, ਉਹ 'ਚ ਕੋਈ ਨਹੀਂ ਹੈਗਾ ਜੀ। ਤੁਸੀਂ ਪਿੰਡ ਜਾ ਕੇ ਬਾਈਟ ਲੈ ਸਕਦੇ ਲੋਕਾਂ ਦੀ ਕਿ ਆਪਾਂ ਨੂੰ ਉਹਦੇ ਬਾਰੇ ਕੋਈ ਨੌਲੇਜ ਨਹੀਂ ਹੈਗੀ ਜੀ।
ਮਤਲਬ ਜਦੋਂ ਤੁਸੀਂ ਕੰਮ ਕੀਤਾ ਉਦੋਂ ਲੋਕ ਟਾਇਲ ਨਹੀਂ ਲੱਗੀ ਸੀ?
ਕਿੰਨੇ ਖੜੀਆਂ ਤੇ ਕਿੰਨੇ ਨਾ, ਹਾਂ, ਜਦੋਂ ਮੈਂ ਹੁਣ ਕੰਮ ਕੀਤਾ ਲੋਕ ਟਾਇਲ ਨਹੀਂ ਸੀ ਹੈਗੀ ਉੱਥੇ।